Hello guys, welcome to my new video. ਤੇ ਗਾਇਜ਼, ਹੁਣ ਵੱਜ ਰਹੇ ਸ਼ਾਮ ਦੇ 5:48 ਹੋ ਰਹੇ ਨੇ ਤੇ ਯਾਨੀ ਕਿ ਤਕਰੀਬਨ ਮੰਨ ਲਓ 6 ਵਜੇ ਆਪਾਂ ਆਈਡੀ ਔਨ ਕਰ ਦਾਂਗੇ। ਤੇ ਹੁਣ ਇੱਕ ਦੇਖੋ, ਮੀਂਹ ਵੀ ਪੈ ਗਿਆ ਵਾ, ਲੁਧਿਆਣੇ ਮੀਂਹ ਪੈ ਗਿਆ ਵਾ। ਕਿਹੜੇ ਕਿਹੜੇ ਉੱਥੇ ਪਿਆ, ਇਹ ਵੀ ਦੱਸੋ ਕਿ ਕਿਹਦੇ ਕਿਹਦੇ ਪੈ ਗਿਆ, ਕਿਉਂਕਿ ਕਈ ਵਾਰ ਇਹ ਹੁੰਦਾ ਕਿ ਇੱਕ ਜਗ੍ਹਾ ਪੈ ਜਾਂਦਾ, ਦੂਜੀ ਜਗ੍ਹਾ ਪੈਂਦਾ ਨਹੀਂਗਾ। ਤੇ ਹੁਣ 6:48 ਹੋ ਗਏ ਨੇ, ਹੁਣ ਆਪਾਂ ਆਈਡੀ ਔਨ ਕਰਾਂਗੇ ਤੇ ਔਨ ਕਰਕੇ ਦੇਖਦੇ ਕਿ ਇਹਦੇ ਵਿੱਚ ਅੱਜ ਕੀ ਚੱਲ ਰਿਹਾ, ਕਿਉਂਕਿ ਮੀਂਹ ਦੇ ਵਿੱਚ ਮੈਨੂੰ ਇਹ ਸੁਣਨ ਦੇ ਵਿੱਚ ਆਇਆ ਸੀਗਾ ਕਿ ਮੀਂਹ ਦੇ ਵਿੱਚ ਪੈਸੇ ਜ਼ਿਆਦਾ ਬਣਦੇ ਨੇ ਜਾਂ ਮੀਂਹ ਦੇ ਵਿੱਚ ਕੁਝ ਪਰਸੈਂਟੇਜ ਵੱਧ ਮਿਲਦਾ ਹੁੰਦਾ। ਤੇ ਆਪਾਂ ਪਹਿਲਾਂ ਤੁਹਾਡੇ ਸਾਹਮਣੇ ਆਈਡੀ ਔਨ ਕਰਦੇ ਹਾਂ, ਫਿਰ ਦੇਖਦੇ ਹਾਂ ਕਿ ਇਹਦੇ ਵਿੱਚ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਗਾਇਜ਼, ਹੁਣ ਆਪਾਂ ਪਹਿਲਾਂ ਡਾਟਾ ਖੋਲ੍ਹ ਲਈਏ, ਡਾਟਾ ਖੋਲ੍ਹ ਲੈਂਦੇ ਹਾਂ। ਹੁਣ ਆਪਾਂ ਇਹਨੂੰ ਕਰਦੇ ਹਾਂ ਆਨਲਾਈਨ।
ਇਹ ਤੁਸੀਂ ਜ਼ੋਨ ਦੇ ਅੰਦਰ ਰਹਿੰਦੇ ਹੋ ਇੱਥੇ? ਇਹ ਤੁਹਾਡੇ ਜ਼ੋਨ ਦੇ ਅੰਦਰ ਹੈ?
ਹਾਂ, ਹਾਈ ਜ਼ੋਨ ਦੇ ਅੰਦਰ ਹੀ ਹੈ ਮੈਂ। ਹੁਣ ਬਾਕੀ ਇਹ ਪਤਾ ਲੱਗੂਗਾ, ਕਿਉਂਕਿ ਇਹ ਮੀਂਹ ਪੈ ਰਿਹਾ, ਮੀਂਹ ਦੇ ਵਿੱਚ ਦੇਖਦੇ ਹਾਂ ਕੀ ਇਨਸੈਂਟਿਵ ਚੱਲ ਰਿਹਾ, ਕੀ ਸਭ ਕੁਝ ਚੱਲ ਰਿਹਾ, ਕੀ ਨਹੀਂ ਮਿਲਦਾ। ਉਹ ਹੋ ਜਾ ਭਰਾਵਾ ਔਨ। ਮੀਂਹ ਦੇ ਵਿੱਚ ਇਹ ਹਾਲ, ਆਈਡੀ ਨਹੀਂ ਔਨ ਹੋ ਰਹੀ ਯਾਰ, ਮੈਂ ਤਾਂ ਹੈਰਾਨ ਹਾਂ। ਜਲਦੀ ਔਨ ਹੋ ਜਾ ਭਾਈ, ਬੜਾ ਟਾਈਮ ਲਾ ਰਹੀ ਹੈ। ਹੋ ਗਈ, ਹੋ ਗਈ, ਹੋ ਗਈ, ਹੋ ਗਈ, ਹੋ ਗਈ। ਗਾਇਜ਼, ਇੱਥੇ ਕੁਛ ਇਨਸੈਂਟਿਵ ਹੈ ਨਹੀਂ ਚੱਲ ਰਿਹਾ ਹਜੇ, ਆਪਣੀ ਉਹੀ ਅਰਨਿੰਗ ਦਿਖਾ ਰਹੀ ਹੈ। ਇਨਸੈਂਟਿਵ ਹਜੇ ਉਹੀ ਹੈ 7 ਤੋਂ 60 ਰੁਪਏ। ਸ਼ਿਫਟ, ਆਪਾਂ ਸ਼ਿਫਟ ਦੇਖ ਲੈਂਦੇ ਹਾਂ। ਯਾਰ, ਨੈਟ ਬੜਾ ਹੌਲੀ ਚੱਲ ਰਿਹਾ ਯਾਰ, ਇਹ ਨੈਟ ਕਿਉਂ ਹੋ ਗਿਆ ਹੌਲੀ? ਦੱਸੋ, ਨੈਟ ਹੀ ਨਹੀਂ ਚੱਲ ਰਿਹਾ ਯਾਰ। ਆ ਗਿਆ ਜੀ, ਆ ਗਿਆ, ਆ ਗਿਆ, ਆ ਗਿਆ। 506।
6 ਤੋਂ ਵੀ ਵੱਜ ਗਏ, 5 ਤੋਂ 4।
506।
7 ਵਜੇ ਤੱਕ।
6 ਤੋਂ 7 ਬੁੱਕ ਕਰ ਲੈਂਦੇ ਹਾਂ। ਗੋ ਟੂ ਆਨਲਾਈਨ, ਆਨਲਾਈਨ ਜਾਂਦੇ ਹਾਂ। ਸਟਾਰਟ ਡਿਊਟੀ, ਆਨਲਾਈਨ ਆ ਗਿਆ ਗਾਇਜ਼, ਪਰ ਇਹ ਮੀਂਹ ਮੂੰਹ ਕਰਕੇ ਕੋਈ ਇੱਥੇ ਆ ਨਹੀਂ ਰਹੇ ਹਜੇ। ਬਾਕੀ ਕੀ ਪਤਾ ਹੁਣ ਕੀ ਹੈ ਕੀ ਨਹੀਂ, ਹੁਣ ਆਪਣੇ ਆਰਡਰ ਦੇ ਉੱਪਰ ਆ। ਹੁਣ ਆਪਾਂ ਚੱਲਦੇ ਆ ਬਾਹਰ ਨੂੰ, ਫਿਰ ਦੇਖਦੇ ਆਪਾਂ ਨੂੰ ਪਹਿਲਾ ਆਰਡਰ ਕਿੰਨੇ ਦਾ ਪੈਂਦਾ ਵਾ। ਪਹਿਲਾ ਆਰਡਰ ਪਿਆ 20 ਰੁਪਏ ਦਾ ਕੇ ਚਾਵਲਾ ਤੋਂ। ਹਜੇ ਉੱਥੋਂ ਹੀ ਆਇਆ ਮੈਂ। ਕੇ ਚਾਵਲਾ ਤੋਂ ਆਰਡਰ ਪਿਆ ਵਾ, ਜਾਣਾ ਗਿੱਲ ਰੋਡ ਜਨਤਾ ਨਗਰ, ਉੱਥੇ ਜਾਣਾ ਵਾ। ਹਜੇ ਹੁਣੀ ਉੱਥੋਂ ਆਇਆ, ਉਦੋਂ ਆਰਡਰ ਪਿਆ ਨਹੀਂਗਾ, ਹੁਣ ਆਰਡਰ ਪੈ ਗਿਆ। ਮੈਂ ਦੇਖੋ ਗਿੱਲ ਚੌਂਕ ਪਹੁੰਚ ਗਿਆ ਇੱਥੇ। ਚਲੋ ਹੁਣ ਪਹਿਲਾਂ ਆਰਡਰ ਲੈਣ ਚੱਲਦੇ ਹਾਂ ਕੇ ਚਾਵਲਾ ਤੋਂ। ਬਾਈ ਜੀ, ਹੁਣੇ ਆਏ ਸੀ ਇੱਥੇ, ਕ੍ਰਿਸਪੀ ਕਿੰਗ ਦੇ ਉੱਪਰ ਆਇਆ ਸੀਗਾ, ਇੱਕ ਆਰਡਰ ਸੀਗਾ, ਇਹ ਚੱਕਣਾ ਸੀਗਾ, ਆਪਾਂ ਪਿਕਅਪ ਕਰ ਲਿਆ। ਤੇ ਹੁਣ ਮੈਂ ਨਿਕਲਦਾ ਬਾਹਰ ਨੂੰ। ਤੇ ਇੰਨੀ ਵੀਡੀਓ ਤਾਂ ਨਹੀਂ ਬਣਾ ਪਈ ਕਿਉਂਕਿ 20-20 ਰੁਪਏ ਦੇ ਆਰਡਰ ਇੰਨੇ ਕੁ, ਇੰਨੇ ਆਰਡਰ, ਇੰਨੇ ਆਰਡਰ, ਮੈਂ ਤਾਂ ਪਰੇਸ਼ਾਨ ਹੋ ਗਿਆ। ਇੱਕ ਆਰਡਰ ਖਤਮ ਕੀਤਾ, ਦੂਸਰਾ ਨਾਲ ਹੀ, ਇੱਕ ਆਰਡਰ ਖਤਮ ਕੀਤਾ, ਦੂਸਰਾ ਨਾਲ ਹੀ। ਤੇ ਬਾਕੀ ਹਜੇ ਹੁਣ ਮੈਂ ਇੱਥੇ ਖੜਾ ਵਾਂ, ਦੇਖੋ ਤੁਸੀਂ ਆ ਗਿੱਲ ਚੌਂਕ ਆ, ਗਿੱਲ ਚੌਂਕ ਸੌਰੀ ਕਹਿ ਰਿਹਾ, ਅੱਗੇ ਨਹਿਰ ਆ ਜੀ, ਨਹਿਰ 'ਤੇ। ਤੇ ਇਹ ਆਪਣਾ ਆਰਡਰ ਹੈਗਾ ਜੀ ਵੈਨਿਊ ਦਾ, ਈਸ਼ਰ ਨਗਰ ਦਾ ਵਾ, ਈਸ਼ਰ ਨਗਰ। ਹੁਣ ਆਪਾਂ ਈਸ਼ਰ ਨਗਰ ਜਾਣਾ, ਠੀਕ ਆ। ਤੇ ਬਾਕੀ ਤੁਹਾਨੂੰ ਮੈਂ ਸਾਰੀ ਗੱਲਾਂ ਨਾ ਬਾਅਦ 'ਚ ਦੱਸੂਗਾ, ਵੀਡੀਓ ਤੋਂ ਬਾਅਦ ਦੇ ਵਿੱਚ ਕੀ ਕੀ ਹੋਇਆ ਮੇਰੇ ਨਾਲ, ਠੀਕ ਆ, ਤੁਹਾਨੂੰ ਮੈਂ ਦੱਸੂਗਾ ਫਿਰ। ਬਾਈ ਜੀ, ਜਿਹੜਾ ਆਪਣਾ ਮੈਂ ਆਰਡਰ ਸੀਗਾ, ਹੁਣ ਉਹ ਲਾਸਟ ਆਰਡਰ ਲਾ ਕੇ ਹੁਣ ਮੈਂ ਇੱਥੇ ਕਰਤਾ ਆਫਲਾਈਨ। ਆਫਲਾਈਨ ਕਿਉਂ ਕਰਤਾ? ਤੇ ਕਿ ਆਹ ਦੇਖੋ ਤੁਹਾਨੂੰ ਮੈਨੂੰ ਆਰਡਰ ਕਿੰਨੇ ਕਿੰਨੇ ਦੇ ਪਏ। ਤੁਸੀਂ ਕਹੋਗੇ ਯਾਰ ਇਹ ਕੀ ਕਰ ਰਹੇ ਆ, ਮੈਨੂੰ ਤਾਂ ਇਹ ਸਮਝ ਨਹੀਂ ਆ ਰਹੀ ਯਾਰ ਇਹ Swiggy ਵਾਲੇ ਕੀ ਕਰ ਰਹੇ ਨੇ। ਮੇਰੇ ਟੋਟਲ ਹੋਏ ਜੀ 143 ਰੁਪਏ। ਦੇਖ ਲਓ, ਆਹ ਮੇਰੇ ਆਰਡਰ ਲੱਗੇ ਨੇ ਸਾਰੇ, ਠੀਕ ਆ ਜੀ, ਆਹ ਦਿਖਦੇ ਪਏ ਤੁਹਾਨੂੰ। ਉਸ ਤੋਂ ਬਾਅਦ ਆ ਇੱਕ ਟਾਰਗੇਟ ਆਪਾਂ ਪੂਰਾ ਕੀਤਾ ਸੀਗਾ, ਇਨਸੈਂਟਿਵ। ਸੱਤ ਆਰਡਰ ਗਏ, ਇੰਨੇ ਦਾ ਲੱਗ ਗਏ। ਤੇ ਬਾਕੀ ਇਹਦੇ ਵਿੱਚ ਇਹਨਾਂ ਦਾ ਇਹ ਚੀਜ਼ ਹੈ ਕਿ, ਹਾਂ, ਇਹਨਾਂ ਦਾ ਇਹ ਚੀਜ਼ ਹੈ ਕਿ ਯਾਰ 20-20 ਰੁਪਏ ਦੇ ਆਰਡਰ ਪਾਈ ਜਾਂਦੇ ਨੇ। 20-20 ਰੁਪਏ ਦੇ ਆਰਡਰ ਦੱਸੋ ਕਿਹੜਾ ਲੈਂਦਾ ਵਾ? ਹੁਣ ਦੇਖੋ ਮੈਂ ਇੰਨੀ ਰਾਤ ਹੋ ਗਈ, ਕਿੰਨਾ ਟਾਈਮ ਹੋ ਗਿਆ ਇਹ, ਕਿੰਨਾ ਟਾਈਮ ਹੋ ਗਿਆ, ਟਾਈਮ ਦਿਖ ਰਿਹਾ ਕਿ ਨਹੀਂ ਤੁਹਾਨੂੰ? 7:52 ਹੋ ਗਏ ਨੇ। ਹੁਣ 7:52 ਹੋ ਗਏ, ਇੰਨਾ ਟਾਈਮ ਹੋ ਗਿਆ। ਮਤਲਬ ਕਿ ਤੁਸੀਂ ਇਹ ਦੇਖ ਲਓ ਕਿ ਲਗਾਤਾਰ ਮੈਂ ਤਿੰਨ ਆਰਡਰ 20-20 ਰੁਪਏ ਦੇ ਲਾਏ ਨੇ। ਹੁਣ ਤੁਸੀਂ ਦੱਸੋ, ਮੈਂ ਬੱਸ ਅੱਡੇ ਕੋਲ ਖੜਾ ਵਾਂ, ਠੀਕ ਆ, ਬੱਸ ਅੱਡੇ ਕੋਲ ਖੜ ਕੇ ਤੁਸੀਂ ਇਹ ਦੇਖ ਲਓ ਕਿ ਮੈਨੂੰ ਬੱਸ ਅੱਡੇ, ਸੌਰੀ ਕਹਿ ਰਿਹਾ ਮੈਂ, ਬੱਸ ਅੱਡਾ ਕਹਿ ਰਿਹਾ, ਜਨਤਾ ਨਗਰ ਤੋਂ ਲੈ ਕੇ ਮੈਨੂੰ ਜਾਣਾ ਪਿਆ ਆਪਣਾ ਧੂਰੀ ਵਾਲੀ ਫਾਟਕ, ਧੂਰੀ ਵਾਲੇ ਫਾਟਕ ਹੋ ਕੇ ਉਸ ਤੋਂ ਬਾਅਦ ਅੱਗੇ ਵੀ ਪਤਾ ਨਹੀਂ ਕਿਹੜਾ ਮੁਹੱਲਾ ਸੀ, ਪੋਚੰਕੀ ਪਤਾ ਨਹੀਂ ਕਿਹੜਾ ਮੁਹੱਲਾ ਸੀਗਾ। 20 ਰੁਪਏ ਦੇ ਵਿੱਚ ਇੰਨੀ ਦੂਰ ਕੋਈ ਜਾਂਦਾ ਵਾ ਦੱਸੋ? ਅੱਜ ਕੱਲ੍ਹ ਆਟੋ ਵਾਲੇ ਵੀ ਵੀਰੇ ਘਰ ਤੋਂ ਲੈ ਕੇ ਘੰਟਾ ਘਰ ਬੱਸ ਅੱਡਾ ਹੋਇਆ 30 ਰੁਪਏ ਲੈਂਦੇ ਨੇ, ਨਾਲ ਡੀਜ਼ਲ ਆ। ਮੈਂ ਤਾਂ ਫਿਰ ਪੈਟਰੋਲ ਦੇ ਉੱਪਰ ਆ। ਤੇ 20-20 ਰੁਪਏ ਆਰਡਰ ਦੇ ਰਹੇ ਨੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਦੂਸਰਾ ਇਹ ਇੱਕ ਗੱਲ, ਇੰਨੀ ਦੂਰੋਂ ਆਰਡਰ ਲਾਇਆ ਮੈਂ, ਇੰਨੀ ਦੂਰੋਂ ਆਰਡਰ ਲਾ ਕੇ ਮੈਂ ਵਾਪਸ ਆਇਆ, ਵਾਪਸ ਆ ਕੇ ਬੱਸ ਅੱਡੇ ਤੋਂ ਧੂਰੀ ਤੱਕ ਆਇਆ ਤੇ ਅੱਗੇ ਆ ਕੇ ਆਰਡਰ ਦਿੱਤਾ 20 ਰੁਪਏ। 20 ਰੁਪਏ ਆਰਡਰ ਦੇ ਕੇ ਗਿੱਲ ਚੌਂਕ ਦੇ ਵਿੱਚ ਇੰਨਾ ਜਾਮ, ਇੰਨਾ ਜਾਮ ਨਾ, ਮੈਂ ਕੀ ਕਹਾਂ ਕਿੰਨਾ ਜਾਮ, ਬਹੁਤ ਜਾਮ ਸੀਗਾ ਗਿੱਲ ਚੌਂਕ ਦੇ ਵਿੱਚ ਤਾਂ, ਬਹੁਤ ਜ਼ਿਆਦਾ ਜਾਮ ਸੀਗਾ। ਤੇ ਇੰਨਾ ਆਰਡਰ ਆਹ ਲਾਇਆ ਸੀਗਾ, ਆਹ ਦੇਖੋ। ਤੇ ਉਸ ਤੋਂ ਬਾਅਦ ਹੁਣ ਮੈਂ ਇੱਥੇ ਨਾ ਆਫਲਾਈਨ ਕਰਦਾ ਵਾ, ਮੈਂ ਆਨਲਾਈਨ ਕੀਤਾ ਹੀ ਨਹੀਂ ਹੈਗਾ। ਓਏ ਓਏ ਓਏ, ਆਫਲਾਈਨ ਹੋ ਭਰਾਵਾ, ਆਨਲਾਈਨ ਕਿਉਂ ਹੋ ਰਿਹਾ? ਓ ਹੋ ਭਰਾਵਾ, ਗਲਤੀ ਨਾਲ ਹੀ ਹੋ ਗਿਆ ਸੀ ਆਨਲਾਈਨ। ਤੇ ਹੁਣ ਇੱਕ ਮੇਰੇ ਟੋਟਲ ਆਰਡਰ ਲੱਗੇ ਮੇਰੇ ਖਿਆਲ ਨਾਲ ਜੀ, ਟੋਟਲ ਮੇਰੇ ਆਰਡਰ ਕਿੰਨੇ ਲੱਗੇ ਆ? ਪੇਮੈਂਟ ਹਿਸਟਰੀ ਇਹ ਤਾਂ ਚਲੋ ਕੋਈ ਨਹੀਂ ਆਈ, ਪੇਮੈਂਟ ਹਿਸਟਰੀ ਕੋਈ ਨਹੀਂ।
ਮੇਰੇ ਟੋਟਲ ਆਰਡਰ ਕਿੰਨੇ ਲੱਗੇ ਨੇ, ਇਹਦੇ ਵਿੱਚ ਦੇਖ ਲੈਂਦੇ। ਆਹ ਦੇਖੋ ਜੀ, ਆਹ ਦੇਖਿਓ ਤੁਸੀਂ, ਆਹ 63 ਰੁਪਏ ਤਾਂ ਮੈਂ ਸਵੇਰੇ ਬਣਾਏ ਸੀਗੇ, ਠੀਕ ਹੈ ਜੀ। ਉਸ ਵਾਰ ਲਗਾਤਾਰ ਦੇਖੋ 20 ਰੁਪਏ, 20 ਰੁਪਏ, 20 ਰੁਪਏ, 20 ਰੁਪਏ। ਆਹ ਚਾਰ ਆਰਡਰ ਆਏ ਨੇ, ਚਾਰ ਆਰਡਰ ਕੀਤੇ ਨੇ ਤੇ ਚਾਰੋਂ ਦੇ ਚਾਰੋਂ 20 ਰੁਪਏ। ਇਹ ਦੇਖਿਓ, ਆਹ ਦੇਖਿਓ, ਆਹ ਆਰਡਰ ਸੀਗਾ, ਡਿਸਟੈਂਸ 4.5 ਕਿਲੋਮੀਟਰ ਦੱਸਿਆ ਇੱਥੇ, ਪਰ 4 ਕਿਲੋਮੀਟਰ ਨਹੀਂ ਸੀਗਾ, ਮੈਨੂੰ ਪਤਾ ਵਾ, ਠੀਕ ਆ। ਉਸ ਤੋਂ ਬਾਅਦ ਇੱਕ ਹੁਣੀ ਲੈ ਕੇ ਆਇਆ ਮੈਂ ਅੱਜ ਆਹ ਵਾਲਾ ਕੇ ਚਾਵਲ ਵਾਲਾ, ਇਹ ਦੇਖਿਓ ਜੀ ਤੁਸੀਂ, ਡਿਸਟੈਂਸ ਇਹ ਸੀਗਾ 3.5 ਕਿਲੋਮੀਟਰ ਤੇ ਟਾਈਮ 10 ਮਿੰਟ ਦਾ। ਮੈਨੂੰ ਪਤਾ ਮੈਂ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ। ਤੇ ਇੱਕ ਹੋਰ ਸੀਗਾ, ਇੱਕ ਸੀਗਾ ਜੀ ਕ੍ਰਿਸਪੀ, ਇਹ ਕ੍ਰਿਸਪੀ ਕਿੰਗ ਤਾਂ ਮੈਂ ਇੱਥੇ ਹੀ ਨੇੜੇ ਲੈ ਕੇ ਆਇਆ, ਇਹ ਤਾਂ ਕੋਈ ਜ਼ਿਆਦਾ ਦੂਰ ਨਹੀਂ ਸੀਗਾ। ਇੱਕ ਕੇ ਚਾਵਲਾ ਆਈਸਕ੍ਰੀਮ ਸੀਗੀ ਇਹ, ਇਹ ਵੀ ਸਾਡੇ, ਪਰ ਜਿੰਨਾ ਕਿ ਡਿਸਟੈਂਸ ਇੱਥੇ ਦਿਖਾ ਰਹੇ ਨਾ, ਉਨਾ ਡਿਸਟੈਂਸ ਹੁੰਦਾ ਨਹੀਂ ਹੈਗਾ। ਉਹ ਮੈਨੂੰ ਪਤਾ ਨਾ, ਕਿਉਂਕਿ ਮੈਂ ਜਿੰਨਾ ਇਹ ਕਿੰਨੇ ਕਿਲੋਮੀਟਰ ਆਇਆ, ਕਿੰਨੇ ਕਿਲੋਮੀਟਰ ਨਹੀਂ ਆਇਆ। ਪਰ ਦੂਸਰੀ ਗੱਲ ਇਹ ਹੈ ਕਿ ਇਹਨਾਂ ਨੇ ਕੋਈ, ਕਿਉਂਕਿ ਇਹਨਾਂ ਨੇ ਉਹ ਨਹੀਂ ਜੋੜਨਾ ਨਾ ਕਿ ਤੁਸੀਂ ਕਿੰਨੀ ਦੂਰੋਂ ਆਏ ਹੋ, ਕਿੰਨੀ ਦੂਰੋਂ ਆਏ ਹੋ, ਕਿੰਨੀ ਦੂਰੋਂ ਗਏ ਹੋ। ਇਹਨਾਂ ਨੇ ਉਹ ਨਹੀਂ ਜੋੜਨਾ, ਇਹਨਾਂ ਨੇ ਸਿਰਫ ਉਨਾ ਕੁ ਜੋੜਨਾ ਕਿ ਜਿੱਥੋਂ ਤੁਸੀਂ ਪਿਕਅਪ ਕਰਕੇ ਤੁਸੀਂ ਦੇਣਾ, ਸਿਰਫ ਉਹੀ ਜੋੜਨਾ ਵਾ। ਇੰਨੇ ਮੈਂ ਕਹਿੰਦਾ ਕਿ ਖਰਾਬ ਨਾ ਇਹ ਮੈਂ ਕੀ ਦੱਸਾਂ ਤੁਹਾਨੂੰ ਮੈਂ, ਪਰ ਚਲੋ ਫਿਰ ਵੀ ਠੀਕ ਆ। ਮੈਨੂੰ ਇਹ ਹੈ ਕਿ ਮੈਂ ਵੀਡੀਓਜ਼ ਬਣਾਉਣੀ ਆ, ਮੈਂ ਉਹਦੇ ਕਰਕੇ ਕਿ ਚੱਲ ਇਹ ਹੈ ਕਿ ਮੇਰਾ YouTube ਦੇ ਉੱਪਰ ਕੁਝ ਬਣ ਜੇ ਤੇ ਕੁਝ ਹੋ ਜੇ, ਤੇ ਮੈਂ ਇਸ ਕਰਕੇ ਇਹਨੂੰ ਕਰਦਾ ਪਿਆ ਵਾਂ ਕਿ ਚਲੋ ਇਹ ਹੈ ਕਿ ਕਰਾਂਗੇ, ਚਲੋ ਕੁਛ ਨਾ ਕੁਛ ਤਾਂ ਹੋਊਗਾ, ਤੁਸੀਂ ਲੋਕ ਸਾਰੇ ਸਹਾਰਾ ਦਓਗੇ। ਬਾਕੀ ਦੇਖ ਲਓ ਹੁਣ ਮੈਂ ਇੱਥੇ ਖੜਾ ਵਾਂ ਤੇ ਅੱਜ ਦੀ ਵੀਡੀਓ ਇੰਨੀ ਕੁ ਛੋਟੀ ਜਿਹੀ ਸੀਗੀ ਤੇ ਜ਼ਿਆਦਾ ਵੱਡੀ ਨਹੀਂ ਹੈਗੀ, ਠੀਕ ਹੈ ਜੀ। ਤੇ ਬਾਕੀ ਵੀਡੀਓ ਨੂੰ like, comment, share, channel subscribe ਕਰ ਦਿਓ। ਤੇ ਆਪਾਂ ਹੁਣ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਤੇ ਕੱਲ ਨੂੰ ਹੁਣ ਮੈਂ ਜੋ ਕਰੂੰਗਾ ਜੀ, 12 ਤੋਂ 4 ਵਾਲੀ ਕਰੂੰਗਾ ਮੈਂ ਕੱਲ ਤੋਂ। 12 ਤੋਂ 4 ਵਾਲੀ ਕਰੂੰਗਾ ਨਾ, ਉਹ ਜ਼ਿਆਦਾ ਬੈਸਟ ਰਹੂਗੀ ਮੈਨੂੰ ਕਿ ਚੱਲ ਦਿਨੇ ਦਿਨੇ ਜਿਵੇਂ ਮਰਜ਼ੀ। ਸ਼ਾਮ ਨੂੰ ਇੰਨਾ ਕੁ ਟ੍ਰੈਫਿਕ ਹੁੰਦਾ ਨਾ, ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ। ਉਹ ਮੈਨੂੰ ਪਤਾ ਕਿੰਨਾ ਟ੍ਰੈਫਿਕ ਸੀਗਾ, ਮੈਂ ਕਿਵੇਂ ਕਿਵੇਂ ਲੰਘਿਆ, ਕਿਵੇਂ ਕਿਵੇਂ ਨਹੀਂ ਲੰਘਿਆ। ਠੀਕ ਹੈ ਜੀ। ਤੇ ਹੁਣ ਆਪਾਂ ਐਂ ਕਰਦੇ, ਪਹਿਲਾਂ ਮੈਂ ਘਰ ਪਹੁੰਚ ਜਾਣਾ, ਫਿਰ ਆਪਾਂ ਵੀਡੀਓ ਐਂਡ ਕਰਾਂਗੇ। ਮੈਂ ਪਹਿਲਾਂ ਪਹਿਲਾਂ ਘਰ ਪਹੁੰਚ ਜਾ, ਤੁਹਾਨੂੰ ਕੁਝ ਹੋਰ ਵੀ ਦੱਸਣਾ, ਠੀਕ ਹੈ, ਵੀਡੀਓ 'ਚ ਬਣੇ ਰਹੋ। ਹਾਂਜੀ ਬਾਈ ਜੀ, ਘਰੇ ਆ ਗਿਆ, ਰੋਟੀ ਰੂਟੀ ਖਾ ਲਈ ਹੈ, ਰੋਟੀ ਖਾ ਕੇ ਵਿਹਲਾ ਹੋ ਗਿਆ। ਤੇ ਹੁਣ ਗੱਲ ਇਸ ਤਰ੍ਹਾਂ ਕਿ ਮੈਂ ਤਾਂ ਹੁਣ ਫਟਾਫਟ ਨਾ ਆਫਲਾਈਨ ਕਰਤਾ ਸੀ ਉਹ ਚੀਜ਼। ਤੁਸੀਂ ਆਪ ਦੱਸੋ, 20 ਰੁਪਏ ਦੇ ਵਿੱਚ ਇੰਨੀ ਇੰਨੀ ਦੂਰ ਕੋਈ ਜਾਂਦਾ ਵਾ ਜੀ? ਇੰਨੀ ਇੰਨੀ ਯਾਰ, ਮੈਨੂੰ ਤਾਂ ਐਂ ਲੱਗਦਾ ਕਿ ਜਿਵੇਂ ਨਾ ਸ਼ਾਇਦ ਉਹ ਪਰਖ ਰਹੇ ਆ ਕਿ ਕੀ ਪਤਾ ਇਹਨੇ ਕੰਮ ਕਰਨਾ ਜਾਂ ਨਹੀਂ ਕਰਨਾ, ਜਾਂ ਇੱਦਾਂ ਵੀ ਹੋ ਸਕਦਾ, ਜਿੱਥੇ ਤੱਕ ਮੈਨੂੰ ਲੱਗ ਰਿਹਾ ਕਿ ਸ਼ਾਇਦ ਮਤਲਬ ਕਿ ਮੈਂ ਹਜੇ ਫੁੱਲ ਡੇ ਨਹੀਂ ਕਰ ਰਿਹਾ ਨਾ, ਤੇ ਮੈਂ ਪਾਰਟ ਟਾਈਮ ਹੀ ਕਰ ਰਿਹਾ, ਤਾਂ ਉਹਨਾਂ ਨੂੰ ਐਂ ਲੱਗਦਾ ਹੋਵੇ ਕਿ ਸ਼ਾਇਦ 2-3 ਘੰਟੇ ਜਾਂ 4 ਘੰਟੇ ਜਿਹੜਾ ਕਰਦਾ ਵਾ, ਤੇ ਉਸੇ ਦੇ ਹਿਸਾਬ ਨਾਲ ਸ਼ਾਇਦ ਰਿਕੁਆਇਰਮੈਂਟ, ਮਤਲਬ ਕਿ ਜਿਸ ਤਰ੍ਹਾਂ ਦਾ ਵੀ ਕਰਦੇ ਹੋਣਗੇ, ਉਸ ਤਰ੍ਹਾਂ ਦਾ ਕਰ ਰਹੇ ਹੋਣਗੇ, ਮੈਨੂੰ ਇਹ ਵੀ ਲੱਗਦਾ। ਪਰ ਤੁਸੀਂ ਦੱਸੋ, ਜਨਤਾ ਨਗਰ ਤੋਂ ਬਸਤੀ ਚੌਂਕ, ਬਸਤੀ ਚੌਂਕ ਤੋਂ ਵੀ ਅੱਗੇ, ਤੇ ਮਿਲੇ ਕਿੰਨੇ? 20 ਰੁਪਏ।
ਮੈਂ ਤਾਂ ਹੈਰਾਨ ਹਾਂ ਯਾਰ ਕਿ 20 ਰੁਪਏ ਦੇ ਵਿੱਚ ਪੈਟਰੋਲ ਗੱਡੀ, ਇਲੈਕਟ੍ਰਿਕ ਵੀ ਨਹੀਂ ਹੈਗੀ, ਪੈਟਰੋਲ ਗੱਡੀ ਦੇ ਉੱਪਰ 20 ਰੁਪਏ ਦੇਣ ਲੱਗੇ ਇਹਨਾਂ ਨੂੰ ਸ਼ਰਮ ਨਹੀਂ ਆ ਰਹੀ ਕਿ ਦੱਸੋ ਤੁਸੀਂ 20 ਰੁਪਏ ਦੇ ਰਹੇ ਹੋ। ਹਾਲਾਂਕਿ ਚਾਹੇ ਮੇਰੀ ਵੀਡੀਓ ਚਾਹੇ Swiggy ਵਾਲੇ ਦੇਖ ਹੀ ਰਹੇ ਹੋਣੇ ਆ, ਪਰ ਦੇਖੋ ਜੀ, ਗੱਲ ਇਸ ਤਰ੍ਹਾਂ ਕਿ ਥੋੜ੍ਹਾ ਰੇਟ ਸਹੀ ਰੱਖੋ। ਮਤਲਬ ਕਿ ਇਹ ਥੋੜ੍ਹੀ ਹੁੰਦਾ ਕਿ ਤੁਸੀਂ ਇੰਨੇ ਇੰਨਾ ਤੁਸੀਂ ਰੇਟ ਸਭ ਕੁਝ ਕਰ ਰਹੇ ਹੋ ਤੇ ਰਾਈਡਰਾਂ ਵਾਸਤੇ ਕੁਛ ਨਹੀਂ ਹੈਗਾ। ਇਨਸੈਂਟਿਵ ਦਾ ਕੋਈ ਮਿਲਦਾ ਨਹੀਂ, ਕਿਉਂਕਿ ਇਨਸੈਂਟਿਵ ਤਾਂ ਹੀ ਮਿਲਦਾ ਕਿ ਜੇ ਤੁਸੀਂ ਫੁੱਲ ਟਾਈਮ ਜੋਬ ਕਰੋਗੇ। ਜੇ ਤੁਸੀਂ ਪਾਰਟ ਟਾਈਮ ਕਰ ਰਹੇ ਹੋ ਤਾਂ ਉਹਨੂੰ ਕੋਈ ਇਨਸੈਂਟਿਵ ਨਹੀਂ ਹੈਗਾ, ਉਹਦੇ ਵਾਸਤੇ ਕੋਈ ਇਨਸੈਂਟਿਵ ਨਹੀਂ ਹੈਗਾ ਪਾਰਟ ਟਾਈਮ ਵਾਲੇ ਵਾਸਤੇ। ਤੇ ਮੈਂ ਤਾਂ ਫਟਾਫਟ ਔਡਰ ਨਿਪਟਾਇਆ, ਔਡਰ ਨਿਪਟਾ ਕੇ ਤੇ ਉਸ ਤੋਂ ਬਾਅਦ ਫਿਰ ਮੈਂ ਆਫਲਾਈਨ ਕਰਤਾ, ਕਿਉਂਕਿ ਫਿਰ ਇੱਧਰੋਂ ਇਹਨਾਂ ਦਾ ਵੀ ਫੋਨ ਆ ਰਿਹਾ ਸੀਗਾ ਤੇ ਫਿਰ ਘਰੇ ਵੀ ਆਉਣਾ ਸੀ, ਕਿਉਂਕਿ ਜਦ ਤੱਕ ਮੈਂ ਘਰੇ ਨਹੀਂ ਆਉਣਾ ਸੀ, ਇਹਨਾਂ ਨੇ ਰੋਟੀ ਖਾਣੀ ਨਹੀਂ ਸੀਗੀ। ਤੇ ਇਸ ਕਰਕੇ ਹੁਣ ਫਿਰ ਮੈਨੂੰ ਘਰੇ ਆਉਣਾ ਪਿਆ। ਤੇ ਹੁਣ ਮੈਂ ਇਹ ਕਹਿ ਰਿਹਾ ਕਿ ਯਾਰ, ਨਹੀਂ ਤਾਂ ਮੇਰਾ ਇਰਾਦਾ ਸੀਗਾ ਕਿ ਰਾਤ ਨੂੰ ਇੱਕ ਵਾਰੀ ਟਰਾਈ ਮਾਰ ਕੇ ਜਾਵਾਂ, ਮਤਲਬ ਕਿ ਨਹੀਂ ਹੈ ਤਾਂ 9 ਵਜੇ ਤੋਂ ਲੈ ਕੇ 12, 1 ਵਜੇ ਤੇ 2 ਵਜੇ ਤੱਕ ਕਰਕੇ ਦੇਖਾਂ, ਪਰ ਇਹਨਾਂ ਨੇ ਮੰਨਣਾ ਨਹੀਂ ਗਾ। ਨਹੀਂ, ਮੈਨੂੰ ਕੁਛ ਨਹੀਂ ਸੀਗਾ। ਹੁਣ ਮੈਂ ਕਹਿ ਰਿਹਾ ਕਿ ਕੱਲ੍ਹ ਦਿਨੇ ਨਹੀਂ ਲਾਊਂਗਾ ਮੈਂ, ਕੱਲ੍ਹ ਸਨੈਕਸ ਟਾਈਮ ਨਹੀਂ ਲਾਊਂਗਾ ਮੈਂ। ਕੱਲ੍ਹ ਮੈਂ ਦੁਪਹਿਰੇ 12 ਵਜੇ ਤੋਂ ਲੈ ਕੇ 4 ਵਜੇ ਤੱਕ ਕਰਕੇ ਦੇਖੂੰਗਾ। ਉਹਦੇ ਵਿੱਚ ਦੇਖੂੰਗਾ ਕਿ ਲੰਚ ਦਾ ਉਹ ਆਪਣਾ ਡਿਨਰ ਟਾਈਮ, ਲੰਚ ਟਾਈਮ ਹੁੰਦਾ, ਉਹਦੇ ਵਿੱਚ ਦੇਖੂੰਗਾ ਕਿ ਮੈਨੂੰ ਕਿੰਨੇ ਪੈਸੇ ਬਣਦੇ ਤੇ ਕਿੰਨਾ ਔਡਰ ਆਉਂਦਾ ਤੇ ਕਿਹੋ ਜਿਹਾ ਔਡਰ ਆਉਂਦਾ। ਮੈਨੂੰ ਸਿਰਫ ਅੱਜ ਇੱਕ ਸਵੇਰੇ ਔਡਰ ਆਇਆ 60 ਰੁਪਏ ਦਾ, ਉਹ ਵੀ ਜੋਧੇਵਾਲ ਬਸਤੀ ਦਾ। ਤੁਸੀਂ ਦੇਖ ਲਓ, ਮੈਂ ਖੜ੍ਹਾ ਸੀਗਾ ਗਿੱਲ ਚੌਂਕ ਖੜ੍ਹਾ ਸੀ, ਗਿੱਲ ਚੌਂਕ ਤੋਂ ਮੈਂ ਜੋਧੇਵਾਲ ਬਸਤੀ ਗਿਆ। 60 ਰੁਪਏ ਦਾ ਮੈਨੂੰ ਇੱਕ ਉਹੀ ਔਡਰ ਆਇਆ, ਨਹੀਂ ਤਾਂ ਮੈਨੂੰ ਜਿੰਨੇ ਵੀ ਔਡਰ ਆਏ ਨੇ 20 ਰੁਪਏ, 20 ਰੁਪਏ, 20 ਰੁਪਏ, 20 ਰੁਪਏ, 20 ਰੁਪਏ। ਬਾਕੀ ਹੁਣ ਦੇਖੋ, ਕੱਲ੍ਹ ਮੈਂ ਉਹ ਵਾਲੀ ਜ਼ਰੂਰ ਆ ਕੇ ਦੇਖੂੰਗਾ, ਦੇਖਣਾ ਤਾਂ ਹੈ ਮੈਂ ਉਹਦੇ ਵਿੱਚ ਕਿ ਉਹਦੇ ਵਿੱਚ ਕਿੰਨੇ ਕੁ ਮਿਲਦੇ ਨੇ, ਪਤਾ ਲੱਗੇ ਸਹੀ। ਤੇ ਬਾਕੀ ਅੱਜ ਦੀ ਵੀਡੀਓ ਇੰਨੀ ਸੀਗੀ, ਤੇ ਵੀਡੀਓ ਚੰਗੀ ਲੱਗੇ like, comment, share, channel subscribe ਕਰ ਦਿਓ ਤੇ।